ਸਰਦਾਰ ਜੀ, ਕੀ ਨਾਮ ਹੈ ਜੀ?
ਸਰਦਾਰ ਜਸਵਿੰਦਰ ਸਿੰਘ।
ਸਰਦਾਰ ਜਸਵਿੰਦਰ ਸਿੰਘ ਜੀ, ਸਰਪੰਚ ਦੇ ਕੀਤੇ ਹੋਏ ਕੰਮ ਕਿੱਦਾਂ ਦੇ ਲੱਗਦੇ ਆ?
ਬਹੁਤ ਵਧੀਆ। ਮੈਂ ਤਾਂ ਕਹਿੰਦਾ ਕਿ ਸਾਡੇ ਇਲਾਕੇ ਦੇ ਵਿੱਚ ਪਹਿਲੇ ਸਰਪੰਚ ਹੋਣਗੇ ਜਿਨ੍ਹਾਂ ਦਾ ਕਿ ਐਨ ਆਰ ਆਈ ਕੋਟੇ ਦੇ ਵਿੱਚੋਂ ਇੰਨਾ ਵਧੀਆ ਕੰਮ ਕਰਾ ਰਹੇ ਆ। ਪਰ ਇਹ ਤਾਂ ਕਿ ਪਿੰਡ ਵਾਲਿਆਂ ਨੂੰ ਸਹਿਯੋਗ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕੁਛ ਪਰਸੈਂਟੇਜ ਇਹੋ ਜਿਹੀ ਆ ਕਿ ਜਿਹੜੇ ਇਹ ਸਹਿਯੋਗ ਤੋਂ ਵਾਂਝੇ ਰਹਿ ਰਹੇ ਆ, ਕਿ ਜੇ ਪੈਸਾ ਐਨ ਆਰ ਆਈ ਕੋਟੇ 'ਚੋਂ ਲਾ ਰਹੇ ਆ ਸਰਪੰਚ ਸਾਹਿਬ ਦੀ ਸਦਕਾ, ਤਾਂ ਕੰਮ ਪਿੰਡ ਦਾ ਜਿਹੜਾ ਨਾਂ ਨੇ ਬਣ ਜਾਊਗਾ ਪੰਜਾਬ ਦੇ ਵਿੱਚ।
ਜੀ। ਇਹ ਛੱਪੜ ਦੀ ਜਿਹੜੀ ਹਾਲਤ ਹੈ ਬਹੁਤ ਮਾੜੀ ਸੀਗੀ ਕਿ ਇਹਦਾ ਬਰਮ ਹੀ ਬਿਲਕੁਲ ਖਤਮ ਹੋ ਚੁੱਕਾ ਸੀਗਾ।
ਹਾਂਜੀ ਹਾਂਜੀ।
ਅੱਜ ਦੇਖਿਆ ਘੁੰਮ ਕੇ ਤਕਰੀਬਨ ਦਸ ਕੁ ਫੁੱਟ ਦੇ ਲਾਗੇ ਲਾਗੇ ਬਰਮ ਬੰਨਿਆ ਗਿਆ। ਤੇ ਇੱਥੇ ਘੁੰਮਦੇ ਹੋ, ਕਿਤੇ ਸੈਰ ਕਰਨ ਵੀ ਆਉਂਦੇ ਹੋ? ਇਹਦੇ ਆਲੇ ਦੁਆਲੇ ਕੁਰਸੀਆਂ ਲੱਗੀਆਂ ਹੋਈਆਂ।
ਨਹੀਂ, ਇਸ ਵਾਰ ਅਸੀਂ ਤਾਂ ਦੋ ਟਾਈਮ ਜਿਹੜੀ ਗੱਲ ਆਈਦਾ, ਅਸੀਂ ਦੋ ਟਾਈਮ ਆਈਦਾ, ਦੋ ਟਾਈਮ ਸਵੇਰ ਨੂੰ ਵੀ ਸ਼ਾਮਾਂ ਨੂੰ ਵੀ। ਇਹ ਤਾਂ ਹੱਲੇ ਹੋਰ ਵਧੀਆ ਹੋਣਾ, ਇਹਦੇ ਆਲੇ ਦੁਆਲੇ ਬਣਨਾ ਆ। ਜਿੱਦਣ ਇਹਦਾ ਫਰਸ਼ ਲੱਗਣਾ, ਇਹ ਹੋਰ ਦੋ ਤਿੰਨ ਫੁੱਟ ਉੱਚਾ ਹੋ ਕੇ ਇਹਦੇ ਆਲੇ ਦੁਆਲੇ ਚਾਰ ਪੰਜ ਫੁੱਟ ਦੀ ਬਣਾਵਾਂਗੇ ਜੇ, ਤੇ ਸਾਰਾ ਨਗਰ ਹੀ ਆ ਕੇ ਸਵੇਰ ਸ਼ਾਮ ਸੈਰ ਕਰ ਸਕੇ।
ਮਨ ਖੁਸ਼ ਹੁੰਦਾ ਸਰਪੰਚ ਦੇ ਕੀਤੇ ਹੋਏ ਕੰਮਾਂ ਨੂੰ?
ਮਨ ਮੈਂ ਕਹਿੰਦਾ ਕਹਿਣ ਦੀ ਗੱਲ ਹੀ ਨਹੀਂ ਕੋਈ ਵੀ ਕਿ ਸਰਪੰਚ ਸਾਹਿਬ ਵੱਲ ਦੇਖ ਕੇ ਕਿ ਇੱਕ ਗੱਲ ਆ ਕਿ ਪੈਸੇ ਵੱਲੋਂ ਹੀ ਦਿੱਕਤ ਆਉਂਦੀ ਹੁੰਦੀ ਆ, ਪੈਸੇ ਦੀ ਕੋਈ ਦਿੱਕਤ ਨਹੀਂ, ਸਿਰਫ ਇਹ ਆ ਕਿ ਹੁਣ ਉਹਨਾਂ ਨੂੰ ਸਹਿਯੋਗ ਦੀ ਲੋੜ ਹੈ।
ਜੀ ਜੀ ਜੀ। ਸਰਦਾਰ ਜੀ, ਕੀ ਨਾਮ ਆਪਣਾ?
ਗੁਰਨਾਮ ਸਿੰਘ ਜੀ।
ਗੁਰਨਾਮ ਸਿੰਘ ਜੀ, ਸਰਪੰਚ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਹੈਗੇ ਹੋ?
ਬਹੁਤ ਜੀ।
ਜੀ, ਕਿ ਇਹ ਛੱਪੜ ਦੇ ਹਾਲਾਤ ਬੜੇ ਮਾੜੇ ਨਜ਼ਰ ਆਉਂਦੇ ਹੁੰਦੇ ਸੀਗੇ। ਅੱਜ ਜਿੱਥੇ ਖੜੇ ਹੋ, ਇਹ ਕੋਈ ਟਾਈਮ ਹੁੰਦਾ ਸੀ ਕਿ ਇੱਥੇ ਤੋਂ ਪਾਣੀ ਦੋ ਫੁੱਟ ਹੋਰ ਅੱਗੇ ਹੋਇਆ ਕਰਦਾ ਸੀਗਾ, ਬਰਮ ਖਤਮ ਹੋ ਗਿਆ ਸੀ।
ਹਾਂਜੀ
ਕਿਸ ਤਰ੍ਹਾਂ ਵੇਖਦੇ ਹੋ ਇਹਨੂੰ ਹੁਣ?
ਹਾਂਜੀ, ਇਹ ਤਾਂ ਘਰਾਂ ਦੇ ਵਿੱਚ ਵੀ ਵੜ ਜਾਂਦਾ ਸੀਗਾ ਜੀ, ਸਾਰੇ ਪਾਸਿਓਂ ਕੰਟਰੋਲ ਹੋ ਗਿਆ ਜੀ, ਛੱਪੜ ਦੇ ਵਿੱਚ ਹੀ ਰਹਿਣ ਲੱਗ ਗਿਆ। ਜਦੋਂ ਥੋੜ੍ਹਾ ਬਹੁਤਾ ਵਾਧਾ ਕਢਾਉਂਦੇ ਵੀ ਨੇ ਜੀ ਇਹ।
ਜੀ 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 ਜੀ।
ਹਾਂਜੀ,
ਮਨ ਖੁਸ਼ ਹੁੰਦਾ ਕੰਮ ਵੇਖ ਕੇ ਸਰਪੰਚ ਦੇ?
ਚੰਗੇ ਕੰਮਾਂ 'ਤੇ ਮਨ ਖੁਸ਼ੀ ਹੋਊ ਜੀ।
ਜੀ। ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਮੁਖਤਿਆਰ ਸਿੰਘ ਜੀ।
ਮੁਖਤਿਆਰ ਸਿੰਘ ਜੀ, ਕਿਹੜੇ ਪਿੰਡ ਖੜੇ ਹੋ?
ਅਸੀਂ ਪਿੰਡ ਚਾਹਲ ਖੁਰਦ।
ਸਰਪੰਚ ਦੇ ਕੰਮ ਕੀਤੇ ਹੋਏ ਚੰਗੇ ਲੱਗਦੇ ਆ?
ਹਾਂਜੀ, ਬਹੁਤ ਚੰਗੇ ਜੀ। ਨਾਲ ਸਾਡੇ ਨੌਜਵਾਨ ਸਭਾ ਆ, ਇਹਨਾਂ ਨਾਲ ਸਾਡੇ ਨਾਲ ਮਿਲ ਜੁਲ ਕੇ ਕੰਮ ਚੱਲ ਰਿਹਾ। ਇਹ ਛੱਪੜ ਸੀ ਪਹਿਲਾਂ ਬਹੁਤ ਗੰਦਗੀ ਸੀਗੀ ਇਹ 'ਚ। ਇਹਨਾਂ ਦੇ ਸਹਿਯੋਗ ਸਦਕਾ, ਨਾਲ ਨੌਜਵਾਨ ਵੀਰਾਂ ਦੇ ਸਦਕਾ, ਨਗਰ ਨਿਵਾਸੀਆਂ ਦੇ ਸਦਕਾ ਅਸੀਂ ਸਾਰਿਆਂ ਨੇ ਸਫਾਈ ਕੀਤੀ। ਅੱਜ ਇਹਦੀ ਹਾਲਤ ਤੁਸੀਂ ਦੇਖ ਸਕਦੇ ਹੋ। ਆ ਇੱਥੇ ਬਰਮ ਪਾਣੀ ਅੱਗੇ ਇਹਨਾਂ ਖੇਤਾਂ 'ਚ ਜਾਂਦਾ ਸੀ ਟੱਪ ਕੇ ਰਾਹ ਜੀ।
ਜੀ।
ਅੱਜ ਇਹਨਾਂ ਦੇ ਸਦਕਾ ਸਾਰਾ ਹੀ ਪਾਣੀ ਕਿਸੇ ਦੇ ਹੱਲੇ ਵੜਿਆ ਨਹੀਂ ਜੀ। ਕਾਫੀ ਮੀਂਹ ਪੈ ਚੁੱਕਾ ਆ। ਪਾਣੀ ਤਕਰੀਬਨ ਪੰਦਰਾਂ ਕੁ ਦਿਨਾਂ ਬਾਅਦ ਇੰਜਣ ਅਸੀਂ ਚਲਾ ਕੇ ਪਾਣੀ ਬਾਹਰ ਨਿਕਾਸ ਕਰਦੇ ਹਾਂ ਇਹਨਾਂ ਦਾ ਜੀ।
ਵੀਰਾ ਜੀ, ਜੇ ਕੋਈ ਬੰਦੇ ਇੱਥੇ ਗੱਡੀਆਂ ਵਾਲੇ ਆਪਸ ਹੀ ਲੈਂਦੇ ਹੋਣਗੇ ਪਾਸਿੰਗ, ਫਿਰ ਤਾਂ ਬੜਾ ਡਿੱਗਣ ਦਾ ਖਤਰਾ ਪੈਦਾ।
ਨਹੀਂ, ਜਦ ਤਾਂ ਬਹੁਤ ਖਤਰਾ ਸੀ ਜੀ। ਟਰਾਲੀਆਂ ਸੀਗੀਆਂ ਪਿੰਡ ਦੀਆਂ, ਖੇ ਐਗਰੀਕਲਚਰ ਵਰਕ ਕਰਦੇ ਸਾਰੇ ਹੀ ਜ਼ਿਮੀਂਦਾਰ ਭਰਾ ਇੱਥੇ, ਟਰਾਲੀ ਨੂੰ ਖੜ੍ਹੀ ਕਰਨ ਮੁਸ਼ਕਲ ਸੀਗੇ ਜੀ।
ਇਹ ਛੱਪੜ ਦੇ ਵਿੱਚ ਤੈਰਦੀਆਂ ਹੋਈਆਂ ਬਤਕਾਂ ਜਿਹਦੇ ਬੱਚੇ ਨਜ਼ਰ ਆਉਂਦੇ ਐ, ਇਹ ਲਿਆਂਦੇ ਕਿੱਥੋਂ ਜੀ?
ਨਹੀਂ ਜੀ, ਇਹ ਕੁਦਰਤੀ ਤੌਰ 'ਤੇ ਜੀ ਆਪਣੇ ਆਪ ਹੀ ਆ ਰਹੇ ਜੀ।
ਅੱਛਾ ਜੀ।
ਅਸੀਂ ਤਾਂ ਹਾਲੇ ਕੁਛ ਨਹੀਂ ਪਾਇਆ, ਅਸੀਂ ਤਾਂ ਹਾਲੇ ਸੋਚ ਰਹੇ ਹਾਂ ਵੀ ਕੋਈ ਲੈ ਆਈਏ।
ਇਹਦੇ 'ਚ ਕੋਈ ਟਾਈਮ ਸੀਗਾ ਜਦੋਂ ਚੱਪਲਾਂ ਤਰਦੀਆਂ ਹੁੰਦੀਆਂ ਸੀਗੀਆਂ, ਲਿਫਾਫੇ ਤਰਦੇ ਹੁੰਦੇ ਸੀਗੇ।
ਚਪਲਾਂ ਜੀ ਕਿਆ ਜੀ,
ਇਹ ਮੈਂ ਇਹ ਦੇਖਿਆ ਕਿ ਪੰਜਾਹ ਸੱਠ ਜੋੜੇ ਤਾਂ ਇਸ ਛੱਪੜ ਦੇ ਵਿੱਚ ਤਰਦੇ ਨਜ਼ਰ ਆਉਂਦੇ ਸੀਗੇ, ਤੇ ਅੱਜ ਜਿਹਦੇ ਵਿੱਚ ਇਹ ਉਹ ਬੱਚੇ ਬਤਕਾਂ ਦੇ ਤੇ ਬਤਕਾਂ ਨਜ਼ਰ ਆਉਂਦੀਆਂ ਆ, ਤੇ ਕੀਤੇ ਹੋਏ ਕੰਮਾਂ ਨੂੰ ਵੇਖ ਕੇ ਥੋੜੀ ਖੁਸ਼ੀ ਮਹਿਸੂਸ ਹੁੰਦੀ ਹੈ।
ਬਹੁਤ ਜ਼ਿਆਦਾ ਖੁਸ਼ੀ ਜੀ। ਹੁਣ ਅਸੀਂ ਮਹੀਨੇ 'ਚ ਦੋ ਦਿਨ ਤਾਂ ਰੱਖੀ ਹੋਈ ਹੈ ਜੀ, ਹਫ਼ਤ ਐਤਵਾਰ ਅਸੀਂ ਮਹੀਨੇ ਦੇ ਵਿੱਚ ਦੋ ਪੰਦਰਾਂ ਦਿਨਾਂ ਬਾਅਦ ਸਫਾਈ ਕਰਦੇ ਕਰਦੇ ਹਾਂ ਜੀ। ਸਰਪੰਚ ਸਾਹਿਬ ਖੁਦ ਨਾਲ ਲੱਗ ਕੇ, ਪੰਚ ਸਾਹਿਬ ਵੀ ਸਾਡੇ ਨਾਲ ਹੁੰਦੇ ਆ, ਨੌਜਵਾਨ ਵੀਰ ਹੁੰਦੇ ਆ, ਸਾਰੇ ਨਾਲ ਲੱਗ ਕੇ ਪੰਦਰਾਂ ਦਿਨਾਂ ਬਾਅਦ ਤਾਂ ਅਸੀਂ ਸਫਾਈ ਕਰਦੇ ਕਰਦੇ ਜੀ।
ਇਹ ਇਸੇ ਤਰ੍ਹਾਂ ਇੱਥੇ ਸਿਸਟਮ ਖੜਾ ਰਹਿੰਦਾ ਜੀ?
ਹਾਂਜੀ, ਇਹ ਪੱਕਾ ਹੀ ਰੱਖਿਆ ਹੈ ਜੀ।
ਇਹ ਕੋਈ ਵੀਰ ਲੈ ਕੇ ਨਹੀਂ ਜਾਂਦੇ ਵੀ ਸਾਨੂੰ ਜ਼ਰੂਰਤ ਹੈ ਹਨੇਰੇ ਸਨੇਰੇ ਚੱਕ ਕੇ?
ਨਹੀਂ ਜੀ, ਇੱਦਾਂ ਪਰਮਾਤਮਾ ਦੀ ਸਾਡੇ ਪਿੰਡ ਦਇਆ ਹੈ ਜੀ, ਚੋਰੀ ਤੋਂ ਤਾਂ।
ਅੱਛਾ, ਠੀਕ। ਵੀਰਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਇਕਬਾਲ ਸਿੰਘ ਜੀ।
ਇਕਬਾਲ ਸਿੰਘ ਜੀ, ਸਰਪੰਚ N R I Manjeet Singh Adak ਦੇ ਕੀਤੇ ਹੋਏ ਕੰਮਾਂ ਤੋਂ ਮਨ ਖੁਸ਼ ਵੀ ਹੈ?
ਹਾਂਜੀ, ਬਿਲਕੁਲ ਜੀ, ਖੁਸ਼ ਹੈ ਜੀ, ਕਿਉਂਕਿ ਸਰਪੰਚ ਸਾਹਿਬ ਦੀ ਨਵੀਂ ਸੋ ਬਹੁਤ ਵਧੀਆ ਸੋਚ ਆ।
ਜੀ ਜੀ।
ਪਹਿਲਾਂ ਤਾਂ ਜਿਹੜੇ ਨੌਜਵਾਨ ਸਾਡੇ ਪਿੰਡ ਦੇ ਖਿਡਾਰੀ ਆ, ਉਹਨਾਂ ਲਈ ਉਹਨਾਂ ਨੇ ਜਿਮ ਲਈ ਬਹੁਤ ਹੀ ਵੱਡਾ ਉਪਰਾਲਾ ਕੀਤਾ।
ਜੀ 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 ਜੀ।
ਜਿਹੜਾ ਪਹਿਲਾਂ ਛੋਟਾ ਜਿਮ ਸੀ, ਉਹਨੂੰ ਵੱਡਾ ਕੀਤਾ।
ਜੀ।
ਉੱਥੇ ਮਸ਼ੀਨਾਂ ਨਵੀਆਂ ਆ ਰਹੀਆਂ ਜੀ, ਅਤੇ ਹੋਰ ਪਿੰਡ ਦੀ ਸਫਾਈ ਦਾ ਵੀ ਵਧੀਆ ਕੰਮ ਕਰ ਰਹੇ ਹਨ।
ਜੀ ਬਿਲ ਜੀ।
ਅਤੇ ਇੱਕ ਇੱਕ ਹੋਰ ਸਾਡੇ ਪਿੰਡ ਦੇ ਵਿੱਚ ਕੋਈ ਵੀ ਜਿੱਦਾਂ ਨਾ ਇਹ ਕੋਈ ਮੰਗਤਾ ਮੰਗਣ ਆਉਂਦਾ ਆ ਜਾਂ ਕੋਈ ਹਵਾ ਕੋਈ ਵੀ ਬੰਦਾ ਹਾਂਜੀ, ਗੈਰ ਉਹ ਸਾਡੇ ਪਿੰਡ ਨਹੀਂ ਵੜ ਸਕਦਾ ਜੀ।
ਬਾਹਰੋਂ ਮੰਗਣ ਆਉਂਦੇ? ਜੀ ਜੀ। ਜਾਣੀ ਕਿ ਉਹ ਮਤਾ ਉਹਦਾ ਪਾ ਦਿੱਤਾ ਹੈਗਾ ਆ, ਨਹੀਂ ਤਾਂ ਉਹ ਕਾਫੀ ਪੈਸੇ ਡਰਾ ਕੇ ਧਮਕਾ ਕੇ ਲੈ ਕੇ ਜਾਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਜਾਣੀ ਕਿ ਜਿਹੜਾ ਵੀ ਹੈ, ਜਿੱਦਾਂ ਹੁਣ ਕਿ ਕੋਈ ਆਉਂਦੇ ਆ, ਖੁਸਰੇ ਆਉਂਦੇ ਆ, ਉਹਨਾਂ ਦੀ ਵੀ ਫੀਸ ਰੱਖ ਦਿੱਤੀ ਆ।
ਜੀ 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 ਜੀ। ਹੂੰ ਜਾਣੀ ਕਿ ਉਹਨਾਂ ਦੇ ਪੈਸੇ ਪ੍ਰੋਪਰ ਰੱਖ ਦਿੱਤੇ ਕਿ ਇੰਨੇ ਪੈਸੇ ਹੀ ਮਿਲਣਗੇ।
ਹਾਂਜੀ ਹਾਂਜੀ ਹਾਂਜੀ। ਜੇ ਹੁਣ ਪਿੰਡ ਦੇ ਵਿੱਚ ਕੋਈ ਵੀ ਜਿੱਦਾਂ ਕੋਈ ਪ੍ਰੋਬਲਮ ਆਉਂਦੀ ਆ, ਜਿੱਦਾਂ ਸਕੂਲ ਦੀ ਪ੍ਰੋਬਲਮ ਆ ਜਾਂ ਕੋਈ ਕਿਸੇ ਨੂੰ ਵਿਚਾਰੇ ਕੋਈ ਕਹ ਲਓ ਵੀ ਗਰੀਬ ਬੰਦਾ ਆ, ਉਹਨਾਂ ਦੀ ਵੀ ਮਦਦ ਉਹ ਫੁੱਲ ਕਰ ਰਹੇ ਆ।
ਜੀ।
ਹਾਂਜੀ।
ਵੀਰਾ ਜੀ, ਕੀ ਨਾਮ ਆਪਣਾ?
ਹਾਂਜੀ, ਮਦਨ ਲਾਲ ਜੀ।
ਮਦਨ ਲਾਲ ਜੀ, ਸਰਪੰਚ ਦੇ ਕੀਤੇ ਹੋਏ ਕੰਮ ਵਧੀਆ ਲੱਗਦੇ, ਮਨ ਖੁਸ਼ ਹੈਗਾ?
ਬਹੁਤ ਵਧੀਆ ਜੀ।
ਜੀ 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 ਜੀ।
ਪਹਿਲਾਂ ਸਾਡਾ ਪਿੰਡ ਦਾ ਜਿੱਦਾਂ ਹੁਣ ਛੱਪੜ ਹੀ ਲੈ ਲਓ ਜਾਂ ਸੀਵਰੇਜ ਲੈ ਲਓ, ਲੋਕਾਂ ਦੇ ਘਰਾਂ ਵਿੱਚ ਪਾਣੀ ਬਹੁਤ ਵੜ ਜਾਂਦਾ ਸੀ ਤੇ ਬਾਰਿਸ਼ ਹੁੰਦੀ, ਹੁਣ ਉਹ ਨਹੀਂ ਵੜਦਾ।
ਆ ਜੀ ਜੀ
ਸੀਵਰੇਜ ਜਿਹੜਾ ਗਿਆਰਾਂ ਸਾਲਾਂ ਤੋਂ ਬੰਦ ਸੀਗਾ, ਕੋਈ ਨਹੀਂ ਪਹਿਲਾਂ ਇਹ ਚਲਾਇਆ।
ਜੀ ਜੀ, ਕਿਉਂਕਿ ਕੋਈ ਵਜ੍ਹਾ ਦੇ ਕਾਰਨ।
ਹਾਂਜੀ
ਚਲੋ ਅੱਛਾ, ਉਹ ਚਾਲੂ ਹੋ ਗਿਆ, ਜਾਣੀ ਕਿ ਮਸਲਾ ਹੱਲ।
ਹਾਂ, ਚਲਾਤਾ ਜੀ। ਸੀਵਰੇਜ ਬਹੁਤ ਪ੍ਰੋਬਲਮ ਸੀ, ਗਿਆਰਾਂ ਸਾਲ ਤੱਕ ਕਿਸੇ ਨੇ ਦੇਖਿਆ ਨਹੀਂ ਸੀਵਰੇਜ, ਲੋਕਾਂ ਦੇ ਘਰਾਂ 'ਚ ਪਾਣੀ ਸੀਗਾ।
ਜੀ
ਆਹ ਛੱਪੜ ਜੇ ਜੇ ਸੀਵਰੇਜ ਨਾ ਚੱਲਦਾ ਤਾਂ ਪਾਣੀ ਸ਼ਾਇਦ ਗਲੀਆਂ 'ਚ ਫਿਰਨਾ ਸੀਗਾ।
ਜੀ ਜੀ
ਬਾਕੀ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਜਾਂ ਕਰਦੇ ਆ, ਪ੍ਰੋਬਲਮ ਜਿਹੜੀ ਆਪਾਂ ਹੱਲ ਤਾਂ ਕਰਦੇ ਆ, ਕਰੀ ਜਾਂਦੇ ਆ, ਜਿੰਨੇ ਕਿ ਐਨ ਆਰ I ਵੀਰ ਜਾਂ ਹੋਰ ਕੁਛ, ਸਾਡੇ ਪਿੰਡ ਨੂੰ ਗ੍ਰਾਂਟ ਚਾਹੀਦੀ ਇੱਦਾਂ ਦੀ ਜਿਹੜੀ ਛੱਪੜ ਅਸੀਂ ਪਰਮਾਨੈਂਟ ਹੀ ਚੱਕ ਦਈਏ ਇੱਥੋਂ।
ਜੀ
ਆਪਾਂ ਕਿੰਨਾ ਕੁ ਪੈਸਾ ਕਿੱਦਾਂ ਐਨ ਆਰ ਆਈ ਤੋਂ ਲੈ ਲੈ ਕੇ ਖਰਚੀ ਜਾਵਾਂਗੇ?
ਜੀ।
ਜੇ ਆਪਾਂ ਇਹ ਚੱਕ ਦੇਵਾਂਗੇ, ਸਾਰੀ ਪਿੰਡ ਦੀ ਸਮੱਸਿਆ ਹੋ ਜਾਣੀ ਹੈ। ਬਹੁਤ ਜ਼ਿਆਦਾ ਪ੍ਰੋਬਲਮ ਹੈ ਛੱਪੜ ਦੀ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਂ ਜੀ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ ਜੀ, ਸਰਪੰਚ ਦੇ ਕੰਮਾਂ ਤੋਂ ਖੁਸ਼ ਵੀ ਹੈਗੇ ਹੋ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ।
ਕਿਸ ਤਰ੍ਹਾਂ ਲੱਗਦੇ ਸਰਪੰਚ ਦੇ ਕੰਮ?
ਬਹੁਤ ਵਧੀਆ ਜੀ ਲੱਗ ਰਿਹਾ, ਇਹ ਪਿੰਡ ਦਾ ਸੁਧਾਰ ਕਰ ਰਹੇ ਆ। ਤੁਸੀਂ ਦੇਖ ਰਹੇ ਆ ਜਿੱਦਾਂ ਪਹਿਲਾਂ ਆਹ ਛੱਪੜ ਵੀ ਸੀਗਾ, ਜਿੱਦਾਂ ਕਹਿਣਾ ਬਹੁਤ ਗੰਦ ਸੀਗਾ ਜਾਂ ਕੁਛ ਵੀ, ਅਤੇ ਬਹੁਤ ਸੁਧਾਰ ਹੋ ਰਿਹਾ ਆ।
ਜੀ।
ਹਾਂਜੀ, ਸਾਰੇ ਪਾਸੇ ਉੱਧਰ ਪੰਚਾਇਤ ਘਰ ਦਾ ਵੀ ਬਹੁਤ ਵਧੀਆ ਕਰ ਰਹੇ ਆ ਇਹ, ਅਤੇ ਇੱਧਰੋਂ ਜਿੰਮ ਦਾ ਵੀ ਬਹੁਤ ਵਧੀਆ ਕਰ ਰਹੇ ਆ।
ਜਿਮ ਕਹਿੰਦੇ ਵੱਡਾ ਕੀਤਾ ਜੀ।
ਜਿੰਮ, ਹਾਂਜੀ, ਜਿੰਮ ਵੱਡਾ ਕੀਤਾ ਹੈ ਜੀ ਇਹਨੇ।
ਜੀ।
ਅਤੇ ਹਾਂਜੀ, ਬਹੁਤ ਵਧੀਆ। ਅਤੇ ਕਹਿਣ ਦਾ ਮਤਲਬ ਹੁਣ ਅਗਾਂਹ ਚਲੋ ਮੁੰਡਿਆਂ ਨੂੰ ਵੀ ਕਹਿੰਦੇ ਆ ਕਿ ਆਪਾਂ ਮਸ਼ੀਨਾਂ ਸਾਰਾ ਕੁਛ ਵਧੀਆ ਪਾ ਕੇ ਦੇਵਾਂਗੇ ਹੁਣ।
ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਕਰ ਰਹੇ।
ਖੁਸ਼ੀ ਹੁੰਦੀ ਆ ਕੰਮ ਵੇਖ ਕੇ ਸਰਪੰਚ ਦੇ?
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਹ ਸਹਿਯੋਗ ਵੀ ਦਿੰਦੇ ਹੋ ਨਾਲ ਨਾਲ?
ਹਾਂਜੀ ਹਾਂਜੀ, ਪੂਰਾ ਜੀ ਪੂਰਾ। ਅਸੀਂ ਤਾਂ ਹਰ ਵੇਲੇ ਨਾਲ ਆ ਅੰਕਲ ਹੁਣਾਂ ਦੇ।
ਅੱਛਾ, ਜਦੋਂ ਕਿਤੇ ਲੋੜ ਪੈਂਦੀ ਆ ਪਾਣੀ ਕੱਢਣਾ ਜਾਂ ਜਨਰੇਟਰ ਚਲਾਉਣਾ ਤੇ ਨਾਲ ਸੇਵਾਵਾਂ ਨਿਭਾਉਂਦੇ ਹੋ?
ਹਾਂਜੀ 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 ਹਾਂਜੀ।
ਜੀ। ਜੀ, ਕੀ ਨਾਮ ਜੀ ਆਪਣਾ ਜੀ?
ਭੁਪਿੰਦਰ ਸਿੰਘ।
ਸਰਦਾਰ ਭੁਪਿੰਦਰ ਸਿੰਘ। ਭੁਪਿੰਦਰ ਸਿੰਘ ਜੀ, ਸਰਪੰਚ ਦੇ ਕੀਤੇ ਹੋਏ ਕੰਮ ਕਿੱਦਾਂ ਦੇ ਲੱਗਦੇ ਆ?
ਕੰਮ ਇੱਕ ਨੰਬਰ,
ਜੀ, ਮਨ ਖੁਸ਼ ਹੁੰਦਾ?
ਬਾਗੋ ਬਾਗ।
ਜਿਹੜਾ ਜਿਮ ਹੁਣ ਵੱਡਾ ਕਰਨ ਲੱਗੇ ਆ, ਕਹਿੰਦੇ ਉਹ 'ਚ ਮਸ਼ੀਨਾਂ ਆ ਜਾਣੀਆਂ ਤੇ ਉਹ 'ਚ ਫਿਰ ਜਿਮ ਲਾਉਣ ਲੱਗ ਜਾਇਆ ਕਰਨਾ ਜੀ?
ਹਾਂਜੀ। ਹਾਂਜੀ, ਜਾਇਆ ਕਰਾਂਗੇ ਜੀ।
ਜੀ। ਸਰਪੰਚ ਜਾਦੇ ਬਣੇ ਆ, ਉਹਨਾਂ ਦੇ ਜਿੰਨੇ ਕੰਮ ਕੀਤੇ ਆ, ਕਿੰਨਾ ਕੁ ਮਨ ਖੁਸ਼ ਹੁੰਦਾ?
ਹਾਂਜੀ। ਹਾਂਜੀ, ਸੌ ਸੌ ਦੇ ਵਿੱਚੋਂ ਸੌ ਹੀ ਕਹਿ ਸਕਦੇ ਹਾਂ।
ਅੱਛਾ ਜੀ। ਮੈਂ ਹੋਰ ਕਿਹੜੇ ਕਿਹੜੇ ਕੰਮ ਵਧੀਆ ਲੱਗੇ ਸਰਪੰਚ ਦੇ?
ਅਤੇ ਆਹ ਛੱਪੜ ਦਾ ਇੱਥੇ ਗੰਦ ਪਿਆ ਰਹਿੰਦਾ ਸੀ ਅਤੇ ਜਿੰਮ ਦੇ ਵਿੱਚ ਮਸ਼ੀਨਾਂ ਅਤੇ ਜਿੰਮ ਥੋੜ੍ਹਾ ਜਿਹਾ ਆਪਾਂ ਖੁੱਲ੍ਹਾ ਕੀਤਾ ਅਤੇ ਸਾਡੇ ਪਿੰਡ ਦੀ ਸੀਵਰੇਜ ਬੰਦ ਸੀ ਅਤੇ ਉਹ ਚਲਾਈ।
ਜੀ। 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 ਇੱਥੇ ਪਾਣੀ ਘੁੰਮਦਾ ਹੁੰਦਾ ਸੀ ਕਹਿੰਦੇ, ਇਹ ਬਰਮ ਛੋਟਾ ਸੀਗਾ ਜਿੱਥੇ ਆ ਵੀਰੇ ਬੈਠੇ ਐ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਸੜਕ ਕ੍ਰੋਸ ਕਰਦੀ ਸੀ।
ਕੋਈ ਟਾਈਮ ਹੁੰਦਾ ਸੀ ਕਿ ਇੱਥੇ ਇਹ ਜਗ੍ਹਾ ਜਿਹੜੀ ਆ ਉਹ ਤਕਰੀਬਨ ਹੈ ਨਹੀਂ ਸੀ, ਬਰਮ ਹੈ ਹੀ ਨਹੀਂ ਸੀਗਾ ਇਸ ਛੱਪੜ ਦਾ।
ਨਹੀਂ ਜੀ, ਨਹੀਂ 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 ਨਹੀਂ, ਇੱਥੇ ਤੱਕ ਸੀ ਆਹ, ਅੱਜ ਇੱਥੇ ਬੈਠੇ ਇੱਥੇ ਤੱਕ ਪੈਰਾਂ ਤੱਕ ਸੀ ਛੱਪੜ, ਆਹ ਪੈਰਾਂ ਤੱਕ ਗਿਆ ਵੀਰੇ, ਐ ਵਧੀਆ।
ਜੀ। ਜੀ, ਹੁਣ ਮਨ ਖੁਸ਼ ਹੁੰਦਾ? ਸਰਦਾਰ ਜੀ, ਕੀ ਨਾਮ ਆਪਣਾ?
ਜਸਕਰਨ ਸਿੰਘ।
ਜਸਕਰਨ ਸਿੰਘ ਜੀ, ਸਰਪੰਚ ਦੇ ਕੀਤੇ ਹੋਏ ਕੰਮ ਕਿੱਦਾਂ ਦੇ ਲੱਗਦੇ ਆ?
ਬਹੁਤ ਵਧੀਆ ਕੰਮ, ਹਜੇ ਤਾਂ ਸ਼ੁਰੂਆਤ ਹੋਈ ਆ, ਅਜੇ ਅੱਗੇ ਪਤਾ ਨਹੀਂ ਕੀ ਹੋਣਾ।
ਜੀ। ਜੀ।
ਹਾਂਜੀ,
ਮਨ ਖੁਸ਼ ਹੁੰਦਾ?
ਬਹੁਤ ਵਧੀਆ। ਇੱਥੇ ਆਪਾਂ ਖੜ੍ਹ ਨਾ ਸਕਦੇ।
ਜੀ।
ਪੰਜਾਂ ਪੰਜਾਂ ਪਿੰਡਾਂ ਦੇ ਲੋਕ ਕਹਿੰਦੇ ਆ, ਜਿਹੜੇ ਲੰਘਦੇ ਆ, ਕੋਈ ਵੀ ਆਉਂਦਾ ਵੀ ਇੱਥੇ ਗੰਦ, ਬਦਬੂ।
ਜੀ। ਜੀ।
ਇਸ ਵੇਲੇ ਜਿਹਦਾ ਮੱਛੀ ਪਲਾਟ ਐਸ ਬਣਿਆ ਇੱਦਾਂ ਆ।
ਜੀ। ਜੀ, ਵਧੀਆ ਲੱਗਦਾ ਦੇਖਣ ਦਾ।
ਹਾਂਜੀ, ਬਹੁਤ ਸੋਹਣਾ ਲੱਗਦਾ ਆ।
ਜੀ। ਕੀ ਕਹਿਣਾ ਚਾਹੁੰਦੇ ਆ ਸਰਪੰਚ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ?
ਹਾਂਜੀ,
ਕੀ ਕਹਿਣਾ ਚਾਹੁੰਦੇ ਆ ਕੀਤੇ ਹੋਏ ਕੰਮਾਂ ਨੂੰ ਦੇਖ ਕੇ?
ਬਹੁਤ ਵਧੀਆ, ਕੋਈ ਨਿੰਦਣਯੋਗ ਨਹੀਂ ਗੱਲ ਹੈਗੀ।
ਜੀ।
ਅੱਗੇ ਤੋਂ ਵੀ ਇਹ ਹੋਰ ਅੱਗੇ ਜਾਊਗਾ ਕੰਮ ਇਹ।
ਜੀ।
ਜਿਹੜਾ ਸ਼ੁ- ਸ਼ੁਰੂਆਤ ਕੰਮ ਜਿਹੜਾ ਕੀਤਾ ਨਾ, ਸਭ ਤੋਂ ਵਧੀਆ ਇਹ ਕੀਤਾ।
ਜੀ।
ਅੱਗੇ ਤੋਂ ਅੱਗੇ ਹੋਰ ਵਧੀਆ ਤੋਂ ਵਧੀਆ ਹੁ- ਹੁੰਦੇ ਜਾਂਦੇ ਆ।
ਸ਼੍ਰੀਮਾਨ ਜੀ, ਕੀ ਨਾਮ ਆਪਣਾ?
ਮੇਰਾ ਨਾਮ ਕਸ਼ਮੀਰ ਡਾਰੀ।
ਕਸ਼ਮੀਰ ਜੀ, ਸਰਪੰਚ ਦੇ ਕੀਤੇ ਹੋਏ ਕੰਮਾਂ ਤੋਂ ਮਨ ਖੁਸ਼ ਹੁੰਦਾ?
ਮੈਂ ਕਿਹਾ ਜੀ, ਮੈਂ ਇਸ ਸਰਪੰਚ ਸਾਹਿਬ ਦੀ ਤਾਰੀਫ ਨਹੀਂ ਕਰ ਸਕਦਾ, ਯਾਨੀ ਇੰਨਾ ਖੁਸ਼ ਹਾਂ।
ਜੀ
ਮੈਨੂੰ ਉੱਨੀ ਸੌ ਬਾਹਠ ਤਰੇਹਠ ਦੀ ਮੈਂ ਪੰਚਾਇਤਾਂ ਆਉਂਦੀ ਹਾਂ, ਮੈਂ ਜ਼ਿਆਦਾ ਦੇਖਦਾ,
ਜੀ
ਲੇਕਿਨ ਲੋਕ ਵੀ ਵਿੱਚ ਹਲੇ ਅੜਿੱਕਾ ਪਾਉਂਦੇ ਆ।
ਜੀ
ਤੁਸੀਂ ਸਾਡੇ ਘਰ ਇੱਕ ਨਹੀਂ, ਸਾਰਾ ਪਿੰਡ ਦੇ ਵਿੱਚ ਤੁਸੀਂ ਦੇਖ ਲਓ ਵੀ ਕਿੰਨੀ ਇਹਨਾਂ ਦੇ, ਹਾਲੇ ਤਾਂ ਕੁਛ ਵੀ ਨਹੀਂ ਟਾਈਮ ਹੋਇਆ, ਹਾਲੇ ਤਾਂ ਚਾਰ ਸਾਲ ਦੇ ਉੱਪਰ ਪਏ ਆ, ਫੇਰ ਕੀ ਕਰੂਗੇ ਇਹ ਦੱਸੋ? ਯਾਨੀ ਪਿੰਡ ਦਾ ਉਹ ਕੰਮ ਕੀਤਾ ਤੁਸੀਂ, ਪਿੰਡ ਨੂੰ ਫਰਿਸ਼ਤਾ ਮਿਲਿਆ ਹੈ ਬੜੇ ਸਾਲੇ ਬਾਅਦ। ਅੱਸੀ ਸਾਲ ਦੀ ਮੇਰੀ ਉਮਰ ਹੋ ਚੱਲੀ ਆ, ਮੇਰਾ ਤਜਰਬੇ ਤਾਂ ਹਾਲੇ ਬੱਚੇ ਆ, ਯਾਨੀ ਕੰਮ ਇਹਨੇ ਬਹੁਤ ਹੀ ਵਧੀਆ ਕੀਤੇ ਆ। ਬਾਕੀ ਤੁਸੀਂ ਮੈਂ ਇਹਦੀ ਤਾਰੀਫ ਨਹੀਂ ਕਰ ਸਕਦਾ ਜਿੰਨੇ ਇਹਨੇ ਕੰਮ ਵਧੀਆ ਕੀਤੇ ਆ। ਹਾਲੇ ਸਮਾਂ ਥੋੜ੍ਹਾ ਆ, ਹਾਲੇ ਤਾਂ ਟਾਈਮ ਬਹੁਤ ਰਹਿੰਦਾ ਕਿ ਇੰਨੇ ਕੰਮ ਕੀਤੇ ਮੈਂ ਤੁਹਾਨੂੰ ਗਿਣਾ ਨਹੀਂ ਸਕਦਾ। ਇਹ ਸਾਡੇ ਪਿੰਡ ਦੇ ਭਾਗ ਚੰਗੇ ਜਿਹੜਾ ਸਾਡੇ ਇਸ ਪਿੰਡ ਨੂੰ ਮੇਰੀ ਉਮਰ ਦੇ ਮੁਤਾਬਕ ਸੱਠ ਪੈਂਹਠ ਦੀ ਉਮਰ ਦੇ ਵਿੱਚ ਮੈਂ ਇਹ ਪਹਿਲਾਂ ਦੇਖਿਆ ਸਰਪੰਚ ਜਿਹੜਾ ਫਰਿਸ਼ਤਾ ਮਿਲਿਆ ਇਸ ਪਿੰਡ ਨੂੰ ਸੁਧਾਰ ਕਰਨ ਵਾਲਾ, ਔਰ ਸੁਧਾਰ ਇੰਨਾ ਕੀਤਾ। ਤੁਸੀਂ ਪਿੰਡ ਦੇ ਵਿੱਚ ਜਾ ਕੇ ਦੇਖੋ, ਜੰਗਲ ਸੀਗਾ ਜਿੱਥੇ ਸਾਡਾ ਘਰ ਜੰਗਲ ਸੀਗਾ, ਉੱਥੇ ਇਹ ਤੁਸੀਂ ਦੇਖ ਲਓ ਵੀ ਬੜਾ ਢੇਰ ਲਾਇਆ ਸੀ ਉੱਥੇ, ਇਹਨੇ ਪੌਣਾ ਲੱਖ ਲੱਖ ਰੁਪਏ ਦੇ ਲਾ ਕੇ ਕੋਲੋਂ ਉਹ ਗੰਦਗੀ ਐਸੀ ਚੱਕੀ ਆ।
ਜੀ।
ਮੇਰੇ ਦਰਵਾਜ਼ੇ ਸਾਰੇ ਬੰਦ ਆ, ਮੇਰੇ ਬੱਚੇ ਆ, ਦਰਵਾਜ਼ੇ ਸਾਰੇ ਬੰਦ ਸੀ, ਮੈਂ ਉਹਨਾਂ ਨੂੰ ਸੀਮਟ ਲਾਇਆ, ਜਾਨਵਰ ਜ਼ਹਿਰੀਲੇ ਅੰਦਰ ਜਾ ਵੜਦੇ ਸੀ। ਹੁਣ
ਅੱਛਾ, ਉਹ ਗੰਦਗੀ ਦਾ ਕਰਕੇ ਸੱਪ ਵਗੈਰਾ?
ਮੈਂ ਕਿਹਾ ਜੀ ਇਹ ਜਿਹੜੇ ਇੱਕ ਥੋੜ੍ਹੇ ਸੇ ਠੂਹੇ ਖੰਝ ਖਜੂਰੇ, ਤੁਸੀਂ ਇਹ ਦੇਖੋ ਜਾ ਕੇ ਮੌਕਾ ਦੇਖੋ ਤੁਸੀਂ, ਮੇਰੇ ਸੀਮਟ ਹਾਲੇ ਵੀ ਲੱਗਾ ਆ ਕਿ ਛੋਟੇ ਛੋਟੇ ਬੱਚੇ ਆ ਅੰਦਰ ਜਾ ਵੜਦੇ ਸੀ, ਨਾਗ ਛੋਟੇ ਛੋਟੇ ਖੰਝ ਖਜੂਰੇ। ਮੈਂ ਤਾਂ ਬਹੁਤ ਪਰੇਸ਼ਾਨ ਸੀ, ਮੈਂ ਤਾਂ ਹੁਣ ਜ਼ਿਆਦਾ ਸੁਖੀ ਹਾਂ। ਸਾਡੇ ਸਰਪੰਚ ਸਾਹਿਬ ਜਿਹੜੇ ਆ ਉਹਨਾਂ ਦਾ ਨਾਂ ਹੈਗਾ ਮਨਜੀਤ ਸਿੰਘ ਅੜਕ, ਯਾਨੀ ਬਹੁਤ ਠੰਡੇ ਸੁਭਾਅ ਦੇ ਆ, ਬਹੁਤ ਹੀ ਵਧੀਆ ਬੰਦੇ ਆ ਇਹ। ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਾ, ਮੈਂ ਇਹਨੇ ਤਾਰੀਫ ਨਹੀਂ ਕਰ ਸਕਦਾ ਜਿੰਨੀ ਇਹ ਕੰਮ ਕਰ ਰਹੇ ਆ, ਜਿੰਨੇ ਵਧੀਆ ਇਹ ਇਹਨੇ ਕਿ ਇਹ ਆਪਣੇ ਕੋਲੋਂ ਵੀ ਪੈਸਾ ਖਰਚਦੇ ਆ ਤੇ ਬਾਹਰੋਂ ਇਹਨਾਂ ਦੇ ਜਿਹੜੇ ਲੋਕ ਆ, ਇਹਨਾਂ ਦੇ ਸੱਜਣ ਮਿੱਤਰ ਆ, ਉਹ ਵੀ ਇਸ ਪਿੰਡ ਦਾ ਸੁਧਾਰ ਲਈ ਬਹੁਤ ਇਹਨਾਂ ਦੀ ਹੈਲਪ ਕਰ ਰਹੇ ਆ। ਬਾਕੀ ਤੁਸੀਂ ਇਹ ਦੇਖ ਲਓ ਵੀ ਬਾਕੀ ਪਿੰਡ 'ਚ ਜਾ ਕੇ ਦੇਖ ਲਓ ਵੀ ਕਿਆ ਕਿਆ ਕੀਤਾ ਇਹਨਾਂ, ਜਿੰਮਾਂ ਬਣਾਈਆਂ, ਸਾਡੇ ਸੀਵਰੇਜ ਬੰਦ ਸਾ ਉਹ ਸਾਰੇ ਚਾਲੂ ਆ। ਆਹ ਛੱਪੜ ਦੇ ਵਿੱਚ ਆ, ਛੱਪੜ ਦੇ ਸਾਹਮਣੇ ਇਹ ਇੱਥੇ ਇੰਨਾ ਗੰਦ ਸਾ, ਗੱਲ ਛੱਡ ਦਿਓ, ਹੁਣ ਦੇਖੋ ਕਿੰਨੀ ਸਫਾਈ ਹੈ। ਯਾਨੀ ਮੈਂ ਤਾਰੀਫ ਨਹੀਂ ਕਰ ਸਕਦਾ, ਇੰਨਾ ਕੰਮ ਹੀ ਨਹੀਂ ਅੱਠ ਨੌ ਮਹੀਨੇ 'ਚ ਕੀਤਾ, ਬਾਕੀ ਚਾਰ ਸਾਲਾਂ ਦੇ ਰਹਿੰਦੇ ਆ।
ਸਰਦਾਰ ਸਾਹਿਬ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ ਸਿੰਘ ਜੀ, ਸਰਪੰਚ ਦੇ ਕੀਤੇ ਹੋਏ ਕੰਮ ਕਿੱਦਾਂ ਦੇ ਲੱਗਦੇ ਆ?
ਕੰਮ ਤਾਂ ਬਹੁਤ ਵਧੀਆ ਹੈ ਜੀ।
ਜੀ।
ਦੇਖੋ, ਸਾਥ ਵੀ ਦਿੰਦੇ ਆ ਮੁੰਡੇ, ਸਾਰੇ ਸਾਥ ਦਿੰਦੇ ਆ, ਪਰ ਗੱਲ ਕੀ ਆ ਵੀ ਥੋੜ੍ਹਾ ਪਿੰਡ ਵਾਸੀਆਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਆ।
ਜੀ।
ਜੇਕਰ ਅਸੀਂ ਸਫਾਈ ਚਾਹੁੰਦੇ ਹਾਂ ਤਾਂ ਜੇ ਪਿੰਡ ਵਾਸੀ ਵੀ ਸਾਡਾ ਸਹਿਯੋਗ ਦੇਣ ਸਫਾਈ ਦੇ ਵਿੱਚ, ਤਾਂ ਪਿੰਡ ਦੀ ਸ਼ਾਨ ਬਣ ਜਾਵੇ।
ਜੀ ਜੀ।
ਮਸਲਾ ਇਹੀ ਆ ਵੀ ਜੇ ਅਸੀਂ ਲੋਕਾਂ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਆਹ ਰੋਡ ਦੀ ਸਫਾਈ ਰੱਖ ਲਓ ਜਾਂ ਰਸਤੇ ਸਾਫ਼ ਰੱਖੋ, ਤਾਂ ਉਹ ਸਮਝ ਨਹੀਂ ਰਹੇ ਇਸ ਗੱਲ ਨੂੰ।
ਜਿਹੜੇ ਸਰਪੰਚ ਨੇ ਕੰਮ ਕੀਤੇ ਆ, ਸਰਪੰਚੀ ਤੋਂ ਬਾਅਦ ਦੇ ਵਿੱਚ ਕੁਝ ਪਿੰਡ 'ਚ ਨਿਖਾਰ ਆਇਆ?
ਨਿਖਾਰ ਬਿਲਕੁਲ ਆਇਆ ਜੀ। ਆਹ ਛੱਪੜ ਤੇ ਇੱਥੇ ਖੜ੍ਹਨਾ ਸੀ ਹੁੰਦਾ ਜਿਹੜਾ ਛੱਪੜ ਵਾ, ਇਹਦੇ ਹਾਲਾਤ ਤੁਸੀਂ ਪਹਿਲਾਂ ਵਾਲੇ ਜੇ ਦੇਖਦੇ ਇੱਥੇ ਤਾਂ ਬਹੁਤ ਬੁਰੇ ਹਾਲਾਤ ਸੀਗੇ ਇਹਦੇ।
ਜੀ। ਜੀ।
ਆਹ ਹੁਣ ਰਸਤੇ ਦੇਖੋ, ਆਹ ਕੱਢਿਆ ਛੱਪੜ ਦੀ ਬਾਉਂਡਰੀ ਕੀਤੀ ਆ ਇਹਦੀ।
ਜੀ।
ਪਹਿਲਾਂ ਇੱਥੇ ਸੀ ਜਿੱਥੇ ਤੁਸੀਂ ਖੜ੍ਹੇ ਆ, ਛੱਪੜ ਇੱਥੇ ਸੀ। ਰੋਡ ਤੋਂ ਆਉਂਦਾ ਬੰਦਾ ਡਿੱਗ ਪਵੇ ਤਾਂ ਲੱਭੂਗਾ ਨਹੀਂ ਰਾਤ ਨੂੰ ਵੀ ਬੰਦਾ ਇੱਥੇ ਡਿੱਗਿਆ ਜਾਂ ਨਹੀਂ ਡਿੱਗਿਆ, ਖਤਮ ਸੀ ਬੰਦਾ।
ਜੀ।
ਅਤੇ ਬਾਕੀ ਹੋਰ ਵੀ ਜਿਹੜੇ ਪਿੰਡ ਦੇ ਜਿਹੜੀ ਕੰਮ ਹੈਗੇ ਆ ਸਾਰੇ ਵਧੀਆ ਚੱਲੇ ਆ।
ਜੀ। ਜੀ।
ਪਰ ਗੱਲ ਇਹੀ ਆ ਵੀ ਫੇਰ ਮੈਂ ਗੱਲ ਉੱਥੇ ਲਿਆਉਣਾ ਆ ਵੀ ਆਪਾਂ ਜੇ ਪਿੰਡ ਦਾ ਸਾਰੇ ਪਿੰਡ ਵਾਲੇ ਸਹਿਯੋਗ ਦੇਣਗੇ ਤਾਂ ਕੰਮ ਵਧੀਆ ਚੱਲੇਗਾ।
ਜੀ।
ਐਨ ਆਰ I ਵੀਰ ਸਾਡੇ ਪੈਸਾ ਲਾਉਂਦੇ ਆ, ਉਹਨਾਂ ਦਾ ਮਨ ਤਾਂ ਤਾਂ ਹੀ ਖੁਸ਼ ਹੋਊਗਾ ਜੇ ਪੈਸਾ ਲੱਗਿਆ ਪਿੰਡ ਦੇ ਉੱਤੇ, ਉਹ ਪੈਸੇ ਦੀ ਜਿਹੜੀ ਕੀ ਕਹਿੰਦੇ ਹੁੰਦੇ ਆ ਕੰਮ ਕੀਤੇ ਆ, ਪਿੰਡ ਵਾਲੇ ਸੰਭਾਲ ਸਕਣ ਉਹਨੂੰ।
ਜੀ।
ਸਰਪੰਚ ਸਾਹਿਬ ਨੇ ਤਾਂ ਕੰਮ ਬਣਾ ਤੀ ਆ, ਚੀਜ਼ ਬਣਾ ਤੀ ਆ, ਪਰ ਉਹਨੂੰ ਸਾਂਭਣਾ ਵੀ ਸਾਡੀ ਜ਼ਿੰਮੇਵਾਰੀ ਬਣਦੀ ਆ। ਜੇ ਆਪਾਂ ਹੁਣ ਪਿੰਡ ਦੇ ਵਿੱਚ ਕਿਤੇ ਕੋਈ ਚੀਜ਼ ਬਣਾਈ ਆ, ਇਹ ਥੋੜ੍ਹੀ ਗੱਲ ਆ ਮੁੜ ਕੇ ਉਹਦੇ ਮੂਹਰੇ ਢੇਰ ਕੂਟਾ ਫੇਰ ਸਿੱਟੀ ਜਾਓ।
ਨਗਰ ਦੀ ਵੀ ਜ਼ਿੰਮੇਵਾਰੀ ਬਣਦੀ।
ਨਗਰ ਦੀ ਜ਼ਿੰਮੇਵਾਰੀ ਬਣਦੀ ਆ। ਪਿੰਡ ਦੇ ਵਿੱਚ ਉੱਧਰ ਪਰਲੇ ਪਾਸੇ ਬਹੁਤ ਵਧੀਆ ਡੰਪ ਬਣਿਆ ਹੋਇਆ ਕੂੜੇ ਦਾ ਡੰਪ ਬਣਿਆ, ਆਪਾਂ ਉੱਥੇ ਸਿੱਟ ਸਕਦੇ ਹਾਂ।
ਜੀ।
ਤੁਸੀਂ ਆ ਪਰਲੇ ਪਾਸੇ ਜਾ ਕੇ ਦੇਖ ਲਓ, ਇਹਨਾਂ ਨੇ ਸਾਰਾ ਜ਼ੋਰ ਲਾ ਹਟੇ ਆ ਵੀ ਉੱਥੇ ਕੂੜਾ ਕਰਕਟ ਨਾ ਸਿੱਟੋ, ਪਰ ਨਹੀਂ, ਉਹ ਆਪਾਂ ਸਿੱਟਣਾ ਆ।
ਜੀ। ਜੀ।
ਸ਼ੈੱਡ ਬਣੀ ਆ, ਸਾਰਾ ਕੁਝ ਹੋਇਆ, ਆਪਾਂ ਉੱਥੇ ਕਿਉਂ ਨਹੀਂ ਸਿੱਟ ਸਕਦੇ?
ਜੀ।
ਜੇ ਸਾਨੂੰ ਇਹ ਇੱਕ ਵਾਰੀ ਪਿੰਡ ਵਾਸੀ ਕਹਿ ਦੇਣ ਵੀ ਸਾਨੂੰ ਕੋਈ ਮੂਹਰੇ ਰੱਖ ਦਿਓ ਜਾਂ ਕੋਈ ਚੀਜ਼ ਰੱਖ ਦਿਓ, ਅਸੀਂ ਉਹਦੇ ਵਿੱਚ ਡੰਪ ਕਰਨਾ, ਇੱਦਾਂ ਵੀ ਕਰ ਸਕਦੇ ਹਾਂ। ਅਸੀਂ ਸਾਰੀ ਤਰ੍ਹਾਂ ਦੀ ਸਹੂਲਤ ਦੇਣ ਨੂੰ ਤਿਆਰ ਹਾਂ ਜੀ।
ਜੀ।